ਤੁਸੀਂ ਦੇਖ ਰਹੇ ਹੋ News Time Patran, ਮੈਂ ਬਲਵਿੰਦਰ ਸਿੰਘ ਕਾਹਨਗੜ੍ਹ। ਪਾਤੜਾਂ ਦੇ ਨਿਆਲ ਪਿੰਡ ਦੇ ਕੋਲ ਖੜੇ ਹਾਂ, ਪਟਿਆਲਾ ਰੋਡ ਦੇ ਉੱਪਰ ਇਸ ਟਾਈਮ ਮੌਜੂਦ ਹਾਂ ਅਸੀਂ। ਪਿਛਲੇ ਇੱਕ ਹਫ਼ਤੇ ਤੋਂ ਲੈ ਕੇ ਜਿਹੜੀ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਾਤੜਾਂ ਇਲਾਕੇ ਦੀ ਸਭ ਤੋਂ ਵੱਡੀ ਖਬਰ ਹੈ, ਨਿਆਲ ਪਿੰਡ ਦੇ ਦੋ ਨੌਜਵਾਨਾਂ ਵੱਲੋਂ ਆ ਜਿਹੜਾ ਖੁਦਕੁਸ਼ੀ ਮਾਮਲਾ ਸੀਗਾ, ਉਹ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਅੱਜ ਪੀੜਤ ਪਰਿਵਾਰਾਂ ਵੱਲੋਂ ਬਹੁਤ ਵੱਡੇ ਕਾਫਲੇ ਦੇ ਨਾਲ ਆ ਜਿਹੜਾ ਪਾਤੜਾਂ ਸ਼ਹਿਰ ਦੇ ਵਿੱਚ ਰੋਸ ਮਾਰਚ ਕੀਤਾ ਗਿਆ ਤੇ ਦੋਸ਼ੀਆਂ ਨੂੰ ਗ੍ਰਿਫਤਾਰੀ ਦੀ ਮੰਗ ਲੈ ਕੇ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਆ। ਸਾਡੇ ਨਾਲ ਬਾਬਾ ਬਖਸ਼ੀਸ਼ ਸਿੰਘ ਜੀ ਮੌਜੂਦ ਹੈ, ਉਹਨਾਂ ਦੇ ਨਾਲ ਗੱਲ ਕਰਨੀ ਚਾਹਾਂਗੇ। ਬਾਬਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਸਾਰੇ ਜਿਹੜਾ ਮਾਹੌਲ ਨੂੰ? ਇੱਕ ਹਫ਼ਤੇ ਤੋਂ ਲੈ ਕੇ ਮੰਗ ਕੀਤੀ ਜਾ ਰਹੀ ਹੈ ਕਿ ਪੀੜਤ ਪਰਿਵਾਰਾਂ ਵੱਲੋਂ ਤੇ ਸਾਰੇ ਨਗਰ ਵੱਲੋਂ ਇਕੱਠੇ ਹੋ ਕੇ ਕਿ ਦੋਸ਼ੀਆਂ ਨੂੰ ਆ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਪਰ ਪੁਲਿਸ ਵੱਲੋਂ ਹਜੇ ਤੱਕ ਆ ਜਿਹੜੀ ਉਹ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਮੈਂ ਅੱਜ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਲੋਕ ਹਥਿਆਰ ਚੁੱਕਦੇ ਆ, ਜਦੋਂ ਵਾਇਲੈਂਟ ਹੁੰਦੀ ਆ ਸਾਰੀ ਚੀਜ਼, ਜਦੋਂ ਵਾਇਲੈਂਸ ਵੱਲ ਨੂੰ ਵੱਧਦੇ ਆ, ਇਹ ਤੁਹਾਡੇ ਸਾਹਮਣੇ ਅੱਜ ਸਰਕਾਰ ਕਰ ਰਹੀ ਆ ਤੇ ਲੋਕ ਵਾਇਲੈਂਸ ਵੱਲ ਨੂੰ ਐਂ ਵੱਧਦੇ ਆ। ਜਦੋਂ ਹਾਕਮ ਇਨਸਾਫ ਨਾ ਦੇਣ, ਫਿਰ ਲੋਕ ਆਪਣੇ ਤਰੀਕੇ ਨਾਲ ਆਪਣਾ ਇਨਸਾਫ ਕਰਦੇ ਆ ਜਾਂ ਲੈਂਦੇ ਆ। ਅੱਜ ਹਫ਼ਤੇ ਦੇ ਉੱਤੇ ਹੋ ਗਿਆ ਆ, ਸ਼ਰੇਆਮ ਇਹਨਾਂ ਦਾ ਮੁਲਾਜ਼ਮ ਇੱਕ ਬੰਦੇ ਨੂੰ ਇੰਟਰੋਗੇਟ ਕਰਦਾ ਹੈ ਲਿਜਾ ਕੇ, ਅਣਮਨੁੱਖੀ ਤਸ਼ੱਦਦ ਕਰਦਾ ਹੈ ਉੱਤੇ ਔਰ ਉਹਨੂੰ ਜਲੀਲ ਕਰਦਾ। ਸਭ ਤੋਂ ਜਿਹੜੀ ਮੇਨ ਗੱਲ ਆ, ਜਲੀਲ ਕਰਦਾ ਤੇ ਉਹ ਬੰਦੇ ਜਿਹੜੇ ਆ ਮੌਤ ਨੂੰ ਗਲ ਲਾ ਲੈਂਦੇ ਆ, ਤਾਂ ਉਹਨਾਂ ਬੰਦਿਆਂ ਨੂੰ ਅਜੇ ਤੱਕ ਅਰੈਸਟ ਨਹੀਂ ਕੀਤਾ ਗਿਆ। ਦੇਖੋ, ਸਮਝਣ ਵਾਲੀ ਗੱਲ ਇਹ ਆ, ਇੱਕ ਬੰਦੇ ਨੂੰ ਤੇ ਲੋਕਾਂ ਨੇ ਫੜਿਆ ਹੈ, ਜਿਹੜਾ ਕਹਿੰਦੇ ਦੋ ਬੰਦੇ ਅਰੈਸਟ ਕਰ ਲਿਆ, ਉਹਨਾਂ ਚੋਂ ਇੱਕ ਬੰਦਾ ਲੋਕਾਂ ਨੇ ਫੜ ਕੇ ਦਿੱਤਾ ਆ, ਇਹਨਾਂ ਨੇ ਇੱਕੋ ਬੰਦਾ ਅਰੈਸਟ ਕੀਤਾ। ਅਗਲੀ ਗੱਲ, ਜਿਹੜਾ ਮੇਨ ਬੰਦਾ ਆ ਉਹ ਐਸਟੀਐਫ ਦਾ ਮੁਲਾਜ਼ਮ ਆ, ਪੰਜਾਬ ਪੁਲਿਸ ਦਾ, ਔਰ ਬਿਲਕੁਲ ਉਹਦੀ ਜਿਹੜੀ ਨੌਕਰੀ ਹੈ ਨੇੜੇ ਲੱਗੀ ਹੋਈ ਆ, ਠੀਕ ਹੈ ਜੀ। ਉਹ ਬੰਦਾ ਜਿਹੜਾ ਆ ਜਿੰਨਾ ਮਰਜ਼ੀ ਸ਼ਾਤਰ ਹੋਏ, ਪੁਲਿਸ ਦੇ ਕੋਲ ਅੱਜ ਕੱਲ੍ਹ ਟੈਕਨੀਕਲ ਬਹੁਤ ਕੁਛ ਹੈ। ਔਰ ਅਗਲੀ ਗੱਲ ਇਹ ਆ ਕਿ ਜਦੋਂ ਸਾਡੇ ਆਮ ਮਾਤੜ ਬੰਦਿਆਂ ਦੀ ਕੋਈ ਪ੍ਰੋਬਲਮ ਹੋ ਜਾਂਦੀ ਆ, ਮੰਨ ਲਓ ਪਿੰਡ 'ਚ ਕੋਈ ਛੋਟੀ ਮੋਟੀ ਘਟਨਾ ਵਾਪਰ ਜੇ, ਤੇ ਕਿਵੇਂ ਸਾਰੇ ਪਰਿਵਾਰ ਨੂੰ ਚੁੱਕ ਕੇ ਬਿਠਾ ਲੈਂਦੇ ਆ, ਚਾਚੇ ਤਾਏ ਮਾਮੇ ਭੂਆ ਜਨਾਨੀਆਂ ਤੱਕ ਲੈ ਆਉਂਦੇ ਆ। ਲੱਖੇ ਦੇ ਪਰਿਵਾਰ ਨੂੰ ਅਜੇ ਤੱਕ ਥਾਣੇ ਕਿਉਂ ਨਹੀਂ ਲਿਆਂਦਾ ਵੀ ਉਹ ਆ ਕੇ ਪੇਸ਼ ਹੋਵੇ?
ਵੱਡਾ ਸਵਾਲ ਆ ਪੁਲਿਸ ਪ੍ਰਸ਼ਾਸਨ।
ਵੱਡਾ ਸਵਾਲ ਆ। ਵੱਡਾ ਸਵਾਲ ਇਹ ਆ ਕਿ ਜਿਹੜੇ ਕੇਜਰੀਵਾਲ ਹੁਣੀ ਆ ਜਾਂ ਭਗਵੰਤ ਮਾਨ ਆ, ਜਿਹੜੇ ਕਹਿੰਦੇ ਹੁੰਦੇ ਆ ਕਿ ਅਸੀਂ ਟੈਰਰਿਜ਼ਮ ਨਹੀਂ ਉੱਗਣ ਦੇਣਾ, ਅਸੀਂ ਲੋਕਾਂ ਨੂੰ ਦਬਾ ਕੇ ਰੱਖਣਾ ਆ, ਉਹ ਭਰਾਵੋ ਜੇ ਜੇ ਕਬਰਾਂ ਵੱਲ ਨੂੰ ਧੱਕ ਰਹੇ ਹੋ, ਇਹਦੇ ਵਿੱਚੋਂ ਹੀ ਮੂਵਮੈਂਟਾਂ ਨਿਕਲਦੀਆਂ ਜਦੋਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਇਹਦੇ ਵਿੱਚੋਂ ਹੀ ਬੰਦੂਕਾਂ ਉਪਜਦੀਆਂ ਆ, ਇੱਥੇ ਹੀ ਬੰਦੂਕਾਂ ਦੀ ਫਸਲ ਬੀਜੀ ਜਾਂਦੀ ਆ। ਜਿੰਨਾ ਜਿਹੜੇ ਬੱਚੇ ਅਨਾਥ ਹੋ ਗਏ ਉਹਨਾਂ ਲਈ ਫਿਰ ਮੌਤ ਕੀ ਤੇ ਜ਼ਿੰਦਗੀ ਕੀ? ਮੇਰੀ ਗੱਲ ਸਮਝੋ, ਜਦੋਂ ਉਹਨਾਂ ਨੂੰ ਇਨਸਾਫ ਨਾ ਮਿਲਿਆ ਫਿਰ ਕੀ ਕਰਨਗੇ? ਫਿਰ ਅਸੀਂ ਕਹਿੰਦੇ ਹਾਂ ਗੈਂਗਸਟਰ ਬਣ ਗਏ, ਫਿਰ ਗੈਂਗਸਟਰ ਬਣ ਗਏ, ਫਿਰ ਉਹਨਾਂ ਦੀ ਗੋਡਿਆਂ 'ਚ ਗੋਲੀਆਂ ਮਾਰੋ, ਗੋਡਿਆਂ 'ਚ ਗੋਲੀਆਂ ਮਾਰ ਕੇ ਫਿਰ ਉਹਨਾਂ ਦੀਆਂ ਲੱਤਾਂ ਵੱਢ ਦਿਓ ਦੋਵੇਂ। ਆਹ ਹਾਲਾਤ ਪੰਜਾਬ ਦੇ ਵਿੱਚ ਚੱਲ ਰਹੇ ਆ ਪਿਛਲੇ ਲਗਭਗ ਛੇ ਮਹੀਨੇ ਤੋਂ।
ਪੈਂਤੀ ਤੋਂ ਚਾਲੀ ਨੌਜਵਾਨ ਇਹਨਾਂ ਨੇ ਮਾਰ ਦਿੱਤੇ ਆ, ਠੀਕ ਹੈ ਜੀ, ਤੇ ਇਹ ਇਹਨਾਂ ਦੇ ਪੁਲਿਸ ਮੁਲਾਜ਼ਮ ਦੇ ਤਸ਼ੱਦਦ ਕਰਕੇ ਮਾਰੇ ਗਏ ਦੋਨੋਂ ਬੰਦੇ।
ਜੀ
ਔਰ ਜੇ ਸਟੇਟ ਇਨਸਾਫ ਨਹੀਂ ਦਿੰਦੀ ਤਾਂ ਲੋਕ ਵਾਇਲੈਂਟ ਹੁੰਦੇ ਆ, ਤਾਂ ਲੋਕ ਵਾਇਲੈਂਸ ਵੱਲ ਨੂੰ ਵੱਧਦੇ ਆ।
ਜੀ
ਵੇਖੋ, ਸ਼ਾਂਤਮਈ ਤਰੀਕੇ ਨਾਲ ਸੜਕ ਤੇ ਬੈਠੇ, ਅੱਜ ਇਹਨਾਂ ਨੇ ਧਰਨਾ ਲਾਇਆ, ਕੱਲ ਨੂੰ ਕੋਈ ਹੋਰ ਉਲੀਕਣਗੇ, ਕਿਉਂਕਿ ਸੰਘਰਸ਼ ਤਾਂ ਤਿੱਖਾ ਕਰਨਗੇ ਤਾਂ ਹੀ। ਇਹਨਾਂ ਨੂੰ ਪਤਾ ਵੀ ਜੇ ਅੱਜ ਨਹੀਂ ਗੱਲ ਬਣੀ ਤੇ ਇਸ ਤੋਂ ਅੱਗੇ ਹੋਰ ਚੱਲਿਆ ਜਾਏ, ਇਸ ਤੋਂ ਅੱਗੇ ਹੋਰ ਚੱਲਿਆ ਜਾਏ, ਫਿਰ ਅੱਗੇ ਅੱਗੇ ਕੀ ਹੁੰਦਾ ਆ? ਜਦੋਂ ਅਸੀਂ ਗਲ ਨੂੰ ਹੱਥ ਪਾਉਂਦੇ ਆ ਫਿਰ ਇਹ ਗੋਲੀਆਂ ਮਾਰਦੇ ਆ।
ਜੀ।
ਸਮਝ ਗਏ ਮੇਰੀ ਗੱਲ? ਸੋ ਇਹ ਚਾਹੁੰਦੇ ਆ ਕਿ ਅਸੀਂ ਵਾਇਲੈਂਸ ਵੱਲ ਨੂੰ ਵਧੀਏ, ਪਰ ਮੈਂ ਭਗਵੰਤ ਮਾਨ ਨੂੰ ਕਹਿ ਦੇਣਾ ਚਾਹੁੰਦਾ ਕਿ ਅਸੀਂ ਪਾਗਲ ਨਹੀਂ ਆ ਕਿ ਅਸੀਂ ਹਥਿਆਰ ਚੁੱਕ ਕੇ ਤੁਹਾਡੇ ਨਾਲ ਲੜੀਏ ਤੇ ਤੁਸੀਂ ਸਾਨੂੰ ਮਾਰੋ। ਅਸੀਂ ਪੀਸਫੁਲੀ
ਸਰਕਾਰ, ਤੁਹਾਡਾ ਕਹਿਣਾ ਸਰਕਾਰ ਜਾਣਬੁੱਝ ਕੇ ਇਹੋ ਜਿਹਾ ਮਾਹੌਲ ਪੈਦਾ ਕਰ ਰਹੀ ਹੈ?
ਕਰ ਰਹੀ ਹੈ ਜੀ, ਬਿਲਕੁਲ ਕਰ ਰਹੀ ਹੈ, ਸੌ ਪਰਸੈਂਟ ਕਰ ਰਹੀ ਹੈ ਜੀ, ਜਾਣਬੁੱਝ ਕੇ ਕਰ ਰਹੀ ਹੈ।
ਹੂੰ
ਸਰਕਾਰ ਦੇ ਸਿਰ ਨੂੰ ਹੀ ਇਹ ਸਿਹਰਾ ਜਾਂਦਾ ਆ ਕਿ ਜੇ ਕੱਲ੍ਹ ਨੂੰ ਇੱਥੇ ਕੋਈ ਵੀ ਘਟਨਾ ਵਾਪਰਦੀ ਆ ਜਾਂ ਇਹ ਬੱਚੇ ਕਿਸੇ ਗਲਤ ਰਾਹ ਤੇ ਤੁਰਦੇ ਆ ਤੇ ਇਹਦੀ ਜ਼ਿੰਮੇਵਾਰੀ ਸਟੇਟ ਗਵਰਨਮੈਂਟ ਦੀ ਹੋਊਗੀ ਜੀ, ਕਿਉਂਕਿ ਜੇ ਦੋਸ਼ੀਆਂ ਦੀ ਫੜਨਾ ਹੀ ਨਹੀਂ ਤੇ ਫੇਰ ਉਹ ਕੀ ਕਰਨਗੇ ਬੱਚੇ, ਦੱਸੋ ਤੁਸੀਂ ਮੈਨੂੰ?
ਜੀ
ਕੱਲ੍ਹ ਨੂੰ ਤੁਰਨਗੇ ਫਿਰ ਮਾੜੇ ਰਾਹਾਂ ਤੇ, ਫੇਰ ਇਹਨਾਂ ਨੇ ਕਹਿਣਾ ਵੀ ਇਹ ਹੁਣ ਗੈਂਗਸਟਰ ਬਣ ਗਿਆ, ਅੱਤਵਾਦੀ ਬਣ ਗਏ, ਹੁਣ ਇਹਨਾਂ ਨੂੰ ਗੋਲੀਆਂ ਮਾਰ ਦਿਓ, ਕਿਉਂਕਿ ਸਾਨੂੰ ਇਹਨਾਂ ਨੇ ਮਾਰਨਾ ਆ ਔਰ ਸਾਨੂੰ ਸੌਖੇ ਕਰਕੇ ਮਾਰਨਾ ਆ।
ਜੀ ਜੀ ਜੀ।
ਸਮਝ ਗਏ ਮੇਰੀ ਗੱਲ? ਇਹ ਗੱਲ ਆ ਜੀ।
ਇੱਕ ਬਾਬਾ ਜੀ, ਮੈਂ ਇਹ ਗੱਲ ਥੋੜੀ ਜਿਹੀ ਇਹਦੇ ਵਿੱਚ ਐਡ ਕਰਨੀ ਚਾਹੁੰਦਾ ਕਿ ਜਿਹੜੀ ਆਮ ਆਦਮੀ ਪਾਰਟੀ ਸੱਤਾ ਤੇ ਆਉਣ ਤੋਂ ਪਹਿਲਾਂ ਰੋਜ਼ਾਨਾ ਬਿਆਨ ਦਿੰਦੀ ਸੀਗੀ ਕਿ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਬਣਾ ਦਿਓ, ਇਹ ਸਰਕਾਰ ਜਿਹੜੀ ਆ ਪਿੰਡਾਂ ਦੀਆਂ ਸੱਥਾਂ ਤੋਂ ਚੱਲਿਆ ਕਰੇਗੀ, ਪਿੰਡਾਂ ਦੇ ਵਿੱਚ ਬੈਠ ਕੇ ਫੈਸਲੇ ਹੋਇਆ ਕਰਨਗੇ, ਉਹ ਸਰਕਾਰ ਦੇ ਵਿੱਚ ਰੋਜ਼ਾਨਾ ਬਹੁਤ ਵੱਡੇ ਵੱਡੇ ਧਰਨੇ ਪ੍ਰਦਰਸ਼ਨ ਹੋ ਰਹੇ ਆ। ਜਿਹੜਾ ਅੱਜ ਵਾਲਾ ਇਹ ਮਾਰਚ ਸੀਗਾ, ਮੈਂ ਕਹਿੰਦਾ ਪਾਤੜਾਂ ਦੇ ਇਤਿਹਾਸ ਵਿੱਚ ਜਿਹੜਾ ਸਭ ਤੋਂ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਅੱਜ ਸਾਬਤ ਹੋਇਆ।
ਬਿਲਕੁਲ।
ਕੀ ਕਹਿਣਾ ਚਾਹੁੰਦੇ ਇਸ ਮਾਮਲੇ 'ਚ?
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਇਹ ਕਹਿੰਦੇ ਸੱਥਾਂ 'ਚ ਐ ਹੋਊਗਾ ਐ ਹੋਊਗਾ, ਉਹ ਤਾਂ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੈ, ਇਹ ਤੁਹਾਨੂੰ ਭੁਲੇਖਾ ਆ। ਮੁੱਖ ਮੰਤਰੀ ਸਟੇਟ ਨੂੰ ਚਲਾ ਰਹੀ ਦਿੱਲੀ, ਦਿੱਲੀ ਦੇ ਲੋਕ ਆ ਕੇ ਸਟੇਟ ਨੂੰ ਅਦਰ ਸਟੇਟ ਦੇ ਲੋਕ ਚਲਾ ਰਹੇ ਆ, ਪ੍ਰਵਾਸੀ ਆ ਕੇ ਚਲਾ ਰਹੇ ਆ।
ਜੀ
ਸਾਡੇ ਲੋਕਾਂ ਨੇ ਵੋਟਾਂ ਭਗਵੰਤ ਮਾਨ ਤੇ ਵਿਸ਼ਵਾਸ ਕਰਕੇ ਪਾਈਆਂ ਸੀ, ਭਗਵੰਤ ਮਾਨ ਨੇ ਉਹ ਵਿਸ਼ਵਾਸ ਤੋੜਤਾ, ਆਪਣੀ ਜਿਹੜੀ ਰਾਜਗੱਦੀ ਆ ਉਹ ਕਿਸੇ ਨੂੰ ਸੌਂਪ ਦਿੱਤੀ ਆ। ਭਗਵੰਤ ਮਾਨ ਸਿਰਫ ਇੱਕ ਰਬੜ ਦੀ ਸਟੈਂਪ ਹੈ, ਮੋਹਰ ਹੈ ਬਸ, ਜਿਹੜੇ ਲਾ ਲੈਂਦੇ ਵੀ ਆਹ ਮੁੱਖ ਮੰਤਰੀ, ਹੋਰ ਇਦੋਂ ਵੱਧ ਉਹਦੇ ਕੋਲ ਕੁਝ ਨਹੀਂ ਹੈ। ਦੁੱਕੀ ਦੀ ਪਾਵਰ ਨਹੀਂ ਹੈ ਭਗਵੰਤ ਮਾਨ ਕੋਲ। ਜੇ ਦੁੱਕੀ ਦੀ ਪਾਵਰ ਹੁੰਦੀ ਤੇ ਇਹ ਸੜਕਾਂ ਤੇ ਰੁਲਦੇ ਅੱਜ। ਕੀ ਉਹਨੂੰ ਪਤਾ ਨਹੀਂ ਹੈ? ਉਹਦਾ ਐਮ ਐਲ ਏ ਜਿਹੜਾ ਆ, ਚੁਣਿਆ ਹੋਇਆ ਨੁਮਾਇੰਦਾ ਜਿਹੜਾ, ਉਹ ਘੁੰਡ ਕੱਢ ਕੇ ਕਿਤੇ ਬੈਠਾ ਖੁਸਰਿਆਂ ਵਾਂਗੂ, ਨਹੀਂ ਆ ਸਕਦਾ ਇੱਥੇ।
ਜੀ
ਉਹ ਉਹਨੂੰ ਉਹ ਮਰਦ ਬਣੇ ਇੱਥੇ ਆਵੇ, ਇਹਨਾਂ ਲੋਕਾਂ ਦੇ ਨਾਲ ਖੜੇ, ਕਵੇ ਵੀ ਜੇ ਇਨਸਾਫ ਨਹੀਂ ਮਿਲਦਾ ਤੇ ਮੈਂ ਅਸਤੀਫਾ ਦੇਣਾ।
ਜੀ
ਕਵੇ, ਕਿਉਂ ਨਹੀਂ ਕਹਿੰਦਾ ਹੈਗਾ? ਇਹਨਾਂ ਲੋਕਾਂ ਦੀ ਵੋਟਾਂ ਲੈ ਕੇ ਬਣਿਆ ਨਾ।
ਬਿਲਕੁਲ ਫਰਜ਼ ਬਣਦਾ ਸੀ ਉਹਨਾਂ ਦਾ।
ਸਮਝੀ ਗੱਲ? ਔਰ ਮੈਂ ਕਹਿਣਾ, ਲੋਕ ਕਹਿੰਦੇ ਆ ਨਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇੱਥੇ ਮਜ਼ਦੂਰ ਹੀ ਨੇ, ਮੇਰੀ ਗੱਲ ਸਮਝਿਓ, ਕੋਈ ਵਪਾਰੀ ਨਹੀਂ ਆਇਆ ਜੀ, ਕੋਈ ਧਨਾਢ ਨਹੀਂ ਆਇਆ। ਇੱਥੇ ਉਹੀ ਗਰੀਬ ਲੋਕ ਨੇ ਜਿਹੜੇ ਮਰ ਰਹੇ ਨੇ, ਜਿਹੜੇ ਪਿਸ ਰਹੇ ਨੇ ਤੇ ਉਹੀ ਸੜਕਾਂ ਤੇ ਨੇ, ਠੀਕ ਹੈ ਜੀ। ਔਰ ਮੈਂ ਕਹਿਣਾ ਕਿ ਭਗਵੰਤ ਮਾਨਾ, ਮੈਂ ਗੁਰੂ ਰਾਮਦਾਸ ਦੇ ਘਰ ਅਰਦਾਸ ਕਰਨਾ ਕਿ ਤੇਰਾ ਕੱਖ ਨਾ ਰਹੇ। ਤੂੰ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਲੈ ਕੇ ਸੱਤਾ ਹਾਸਲ ਕੀਤੀ ਆ ਤੇ ਅੱਜ ਤੂੰ ਲੋਕਾਂ ਨੂੰ ਨਿਆਂ ਨਹੀਂ ਦੇ ਰਿਹਾ।
ਜੇਕਰ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਮੋਰਚਾ ਕਿਹੋ ਜਿਹਾ ਜਿਹੜਾ ਰੁਖ ਅਖਤਿਆਰ ਕਰ ਸਕਦਾ?
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਮੋਰਚੇ ਦੇ ਸਹਿਯੋਗੀ ਹਾਂ, ਅਸੀਂ ਮੋਰਚਾ ਨਹੀਂ ਲਾਇਆ, ਸਮਝ ਗਏ ਮੇਰੀ ਗੱਲ? ਅਸੀਂ ਤਾਂ ਉਹ ਬੰਦੇ ਹਾਂ ਜਿਨ੍ਹਾਂ ਨੇ ਇਹਨਾਂ ਦੇ ਖਿਲਾਫ ਬੜੀ ਵੱਡੀ ਲੜਾਈ ਲੜੀ ਹੈ, ਠੀਕ ਹੈ ਜੀ। ਸੋ ਅਸੀਂ ਸਹਿਯੋਗ ਹੀ ਕਰਾਂਗੇ, ਜਿਹੜੀ ਇਹਨਾਂ ਦੀ ਕਮੇਟੀ ਸਾਨੂੰ ਹੁਕਮ ਕਰੂਗੀ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ। ਕਰਨਾ ਇਹਨਾਂ ਨੇ ਹੀ ਹੈ ਜੋ ਵੀ ਫੈਸਲਾ ਲੈਣਗੇ। ਅਸੀਂ ਸਹਿਯੋਗ ਵਜੋਂ ਆਏ ਹਾਂ ਜੀ, ਅਸੀਂ ਇਹਦੇ ਡਿਕਟੇਟਰ ਨਹੀਂ ਆ ਮੋਰਚੇ ਦੇ ਜੀ।
ਇਹ ਸਨ ਬਾਬਾ ਬਖਸ਼ੀਸ਼ ਸਿੰਘ ਜੀ, ਜਿਹੜੇ ਅੱਜ ਰੋਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ ਸੀਗੇ ਤੇ ਹੁਣ ਉਹਨਾਂ ਨੇ ਵਿਸ਼ੇਸ਼ ਜਿਹੜੀ ਆ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਤੇ ਹਲਕਾ ਸ਼ੁਤਰਾਣਾ ਦੇ ਵਿਧਾਇਕ ਦੇ ਉੱਪਰ ਵੀ ਆ ਜਿਹੜੇ ਉਹ ਤਿੱਖੇ ਸ਼ਬਦਾਂ ਦੇ ਵਾਰ ਕੀਤੇ ਆ ਤੇ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਆ ਜਿਹੜਾ ਉਹਨੂੰ ਵੀ ਇਸ ਕਟਹਿਰੇ ਦੇ ਵਿੱਚ ਖੜਾ ਕੀਤਾ ਕਿ ਉਹਨਾਂ ਦਾ ਫਰਜ਼ ਬਣਦਾ ਸੀਗਾ, ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀਗਾ, ਮੌਕੇ ਦੀ ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀਗਾ ਪੀੜਤ ਪਰਿਵਾਰਾਂ ਨੂੰ ਇਨਸਾਫ ਦੇਣ ਦਾ, ਜਿਹੜਾ ਕਿ ਹੁਣ ਤੱਕ ਪੀੜਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਉਹ ਨਹੀਂ ਮਿਲ ਸਕਿਆ।